ਤੇ ਹਾਂਜੀ।
ਵੱਢਣ ਵਾਲਾ ਨਾ ਕਨੈਕਟ ਕਰੇ ਆਪਣੇ ਵੀ।
ਠੀਕ ਹੈ, ਬਾਈ ਕਹਿੰਦਾ ਵੀ ਰੱਖਣ ਵਾਲੇ ਨੂੰ ਦੇਣਾ, ਕੋਈ ਵੱਢਣ ਵਾਲਾ ਫੋਨ ਨਾ ਲਾਵੇ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਨੰਬਰ ਦੱਸ ਦਿਓ ਜੀ। ਹਾਂਜੀ ਦੋਸਤੋ, ਇੱਕ ਨੀਲੀ ਰਾਵੀ ਦਾ ਤੁਹਾਨੂੰ ਨਗੀਨਾ ਦਿਖਾ ਰਿਹਾ ਮਿੱਤਰੋ, ਇੱਕ ਖੀਰਾ ਕੱਟਾ। ਤੇ ਖੜੇ ਆ ਬਾਈ ਰੇਸ਼ਮ ਦੇ ਕੋਲੇ, ਤੇ ਬਾਈ ਦਾ ਹੈਗਾ ਪਿੰਡ ਮਹਿਰਾਜ, ਸਾਡੇ ਪਿੰਡੋਂ ਹੀ ਆਪਾਂ ਕਹਿ ਸਕਦੇ ਆ ਵੀਡੀਓ ਬਣਾ ਰਹੇ ਆ। ਕਿਸਾਨ ਸਿਖਲਾਈ ਕੇਂਦਰ ਦੇ ਬਿਲਕੁਲ ਸਾਹਮਣੇ ਬਾਈ ਦਾ ਘਰ ਹੈ, ਪੂਹਲਾ ਰੋਡ ਤੇ। ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਖੀਰਾ ਸਾਹਣ ਦਿਖਾ ਰਹੇ ਆ, ਕੀ ਇਹਦੀ ਡਿਟੇਲ ਹੈ, ਉਹਦੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਮਾਂ ਦਾ ਕੀ ਰਿਕਾਰਡ ਰਿਹਾ, ਕੱਦ ਕਾਠ ਮਿੱਤਰੋ ਵਧੀਆ, ਉਮਰ ਦੇ ਹਿਸਾਬ ਨਾਲ ਸੋਹਣਾ, ਸਿੰਗ ਵੀ ਸੋਹਣਾ ਤੇ ਮਾਰਕਾ ਫਿਰ ਆਪਾਂ ਕਹਿ ਸਕਦੇ ਹਾਂ ਫੁੱਲ ਬਟਾ ਫੁੱਲ ਹੈ। ਟੈਸਟੀਕਲ ਕਰਨੀ ਮਿੱਤਰੋ ਓਕੇ ਆ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਰੇਸ਼ਮ, ਕੀ ਹਾਲ ਚਾਲ ਆ ਜੀ?
ਵਧੀਆ ਵੀਰੇ।
ਠੀਕ ਹੈ। ਉਮਰ ਇਹ ਕੱਟੇ ਦੀ ਕਿੰਨੀ ਕੁ ਹੋਣੀ ਆ?
ਉਮਰ ਇਹਦੀ ਵੀਰੇ ਹੈਗੀ ਹੈ ਜਿਵੇਂ 1 ਸਾਲ 5 ਕੁ ਮਹੀਨੇ।
1 ਸਾਲ 5 ਕੁ ਮਹੀਨੇ। ਮਾਂ ਦਾ ਕੀ ਰਿਕਾਰਡ ਰਿਹਾ?
ਮਾਂ ਦਾ ਰਿਕਾਰਡ ਇਹਦਾ ਵਧੀਆ ਸੀ, 16-17 ਲੀਟਰ ਸੀਗਾ।
16 17।
16 ਮੰਨ ਕੇ ਚੱਲੋ।
16, ਘਰੇਲੂ ਸੇਵਾ ਨਾਲ।
ਹਾਂ, ਘਰੇਲੂ ਸੇਵਾ ਨਾਲ, ਕੋਈ ਆਪਾਂ ਸਪੈਸ਼ਲ ਤਾਂ ਕਰੀ ਨਹੀਂ।
ਠੀਕ ਹੈ। ਕਿਹੜੇ ਸੀਮਨ ਦਾ ਇਹ?
ਇਹ ਲਾਹੌਰ ਕੇ ਦਾ ਵੀਰੇ।
ਲਾਹੌਰੀ ਦਾ। ਤੇ ਰੇਟ ਆਪਾਂ ਫਿਰ ਕੀ ਕਰਤਾ ਜੀ?
ਰੇਟ ਇਹਦਾ 90,000 ਰੁਪਏ।
90, ਮਾਣ ਤਾਣ ਹੋ ਜੂ?
ਹੋ ਜੂ ਜੀ, ਹਾਂ।
ਹਾਂ, ਤੋਰੋ ਜੀ ਇੱਕ ਵਾਰੀ। ਮਾਣ ਤਾਣ ਮਿੱਤਰੋ ਹੋ ਜੂਗਾ 90,000 ਦੇ ਵਿੱਚੋਂ। ਖੀਰਾ ਕੱਟਾ, ਉਮਰ ਹੈਗੀ ਹੈ 1 ਸਾਲ 5 ਮਹੀਨੇ। ਮਾਰਕਾ ਫੇਰ ਕਹਿੰਦੇ ਆਪਾਂ ਫੁੱਲ ਬਟਾ ਫੁੱਲ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਰੇਸ਼ਮ ਦੇ ਨਾਲ ਕਰ ਸਕਦੇ ਹੋ ਸੰਪਰਕ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਕਿਸੇ ਨੇ ਪਸ਼ੂ ਪਾਲਣ ਨੇ, ਬਾਈ ਨੇ ਘਰ ਦੇ ਵਿੱਚ ਰੱਖਣਾ ਪਸ਼ੂਆਂ ਦੀ ਖਾਤਰ, ਜਾਂ ਕੋਈ ਫਾਰਮ ਦੇ ਵਿੱਚ ਰੱਖਣਾ, ਜਾਂ ਕਿਸੇ ਨੇ ਭਰਾ ਨੇ ਪਿੰਡ ਦੇ ਵਿੱਚ ਛੱਡਣਾ, ਉਹਨਾਂ ਦੀ ਖਾਤਰ ਆਪਾਂ ਕਹਿ ਸਕਦੇ ਹਾਂ ਬਹੁਤ ਚੰਗਾ, ਕਿਉਂਕਿ ਮਾਂ ਦਾ 16-17 ਲੀਟਰ ਨਾਰਮਲ ਸੇਵਾ ਨਾਲ, ਲਾਹੌਰੀ ਬੁੱਲ ਦਾ।
ਇੱਕ ਵੀਰੇ ਵੱਢਣ ਵਾਲਾ ਨਾ ਕਨੈਕਟ ਕਰੇ ਆਪਣੇ ਵੀ।
ਤੇ ਹਾਂਜੀ। ਠੀਕ ਹੈ, ਬਾਈ ਕਹਿੰਦਾ ਵੀ ਰੱਖਣ ਵਾਲੇ ਨੂੰ ਦੇਣਾ, ਕੋਈ ਵੱਢਣ ਵਾਲਾ ਫੋਨ ਨਾ ਲਾਵੇ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ ਜੀ 97812 ਜੀ।
97812।
37041।
37041। ਧੰਨਵਾਦ।